ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ Sawraj ਸੱਤ ਸੌ ਚੁਤਾਲੀ X T। ਇਹ ਟਰੈਕਟਰ ਵੀਰਾਂ ਨੂੰ ਸਸਤਾ ਮਿਲਿਆ, ਆਪਾਂ ਉਹਦੇ ਵੀ ਕਾਰਨ ਪੁੱਛਾਂਗੇ ਕਿੰਨੇ ਦਾ ਲਿਆ ਤੇ ਕਾਹ ਤੋਂ ਸਸਤਾ ਮਿਲਿਆ। ਤੇ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਰਾਜੇ ਵੀਰੇ ਨੂੰ, ਸੋਢੀ ਵੀਰ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਚੜ੍ਹਦੀ ਕਲਾ, ਚਲੋ ਵਧੀਆ ਹੀ ਚਾਹੀਦੇ ਆ। ਤੇ ਇਹ ਵਾਲਾ ਟਰੈਕਟਰ ਵੀਰੇ ਕਿੰਨਾ ਮਾਡਲ ਆਪਾਂ ਹੁਣ ਲਿਆ ਜਾਂ ਕਦੋਂ ਲਿਆ?
ਇਹ ਆਪਾਂ ਨੂੰ ਅਜੇ ਲੈਣ ਨੂੰ ਥੋੜੇ ਦਿਨ ਹੀ ਹੋਏ ਆ।
ਥੋੜੇ ਦਿਨ ਹੀ,
ਹਾਂ, ਚਾਰ ਪੰਜ ਦਿਨਾਂ ਦੇ ਵਿੱਚ ਹੀ ਲੈ ਕੇ ਆਏ ਆ।
ਚਾਰ ਮਹੀਨਿਆਂ ਦੇ ਵਿੱਚ ਹੀ।
ਹਾਂ,
ਇਹ ਲੈਣ ਦਾ ਵਿਚਾਰ, ਮਤਲਬ ਟਰੈਕਟਰ ਤਾਂ ਤੁਹਾਡੇ ਕੋਲ ਹੋਰ ਵੀ ਬਹੁਤ ਆ,
ਇਹ ਵਿਚਾਰ ਲੈਣ ਦਾ ਇਹ ਇੱਕ ਆਪਾਂ ਨੂੰ ਸਸਤਾ ਮਿਲਿਆ ਟਰੈਕਟਰ ਇਹ।
ਸਸਤਾ ਕਾਹਤੋਂ ਮਿਲ ਗਿਆ?
ਇਹ ਤੇਈ ਮਾਰਕੇ ਵਾਲਾ।
ਅੱਛਾ, ਵੀ ਇਹ ਮੈਨੂਫੈਕਚਰਿੰਗ ਇਹਦੀ ਤੇਈ ਦੀ ਆ, ਹੁਣ ਚੱਲ ਪਿਆ ਚੌਵੀ, ਤੇ ਇਹ ਆਪਾਂ ਨੂੰ ਕਿੰਨਾ ਸਸਤਾ ਮਿਲ ਗਿਆ?
ਹਾਂ, ਚੌਵੀ। ਇਹ ਮੇਰੇ ਖਿਆਲ 'ਚ ਆਪਾਂ ਨੂੰ ਮੇਰਾ ਸੱਠ ਸੱਤਰ ਹਜ਼ਾਰ ਰੁਪਈਆ ਸਸਤਾ ਮਿਲ ਗਿਆ।
ਸੱਠ ਸੱਤਰ ਹਜ਼ਾਰ ਰੁਪਇਆ,
ਹਾਂ, ਆਪਾਂ ਨੂੰ ਇਹ ਪਿਆ ਕੁਛ ਛੇ ਨੱਬੇ ਕੁ ਦਾ।
ਛੇ ਨੱਬੇ ਦਾ ਤੇ
ਹਾਂ, ਸੱਤ ਲੱਖ ਉਵੇਂ ਤਾਂ ਮੇਰੇ ਸੱਤ ਲੱਖ ਤੋਂ ਪਲੱਸ ਆ, ਸਾਢੇ ਕੁ ਸੱਤ ਦਾ ਨੇੜੇ ਤੇੜੇ।
ਸੱਤ ਤੋਂ ਪਲੱਸ। ਠੀਕ ਆ ਵੀਰੇ। ਇਹ ਕਿਹੜਾ ਗੇਅਰ ਕਿਹੜਾ ਇਹਦਾ?
ਗੇਅਰ ਸੈਂਟਰ ਹੀ ਆ।
ਅੱਛਾ, ਗੇਅਰ ਸੈਂਟਰ ਹੀ ਆ।
ਹਾਂ, ਇਹ ਜਿਵੇਂ ਥ੍ਰੀ ਸਪੀਡ ਆਉਂਦੇ ਆਉਣ ਲੱਗ ਪਏ ਸੀ ਨਾ, ਥ੍ਰੀ ਸਪੀਡ ਬੰਦ ਕਰਤੇ ਫਿਰ ਇਹਨਾਂ ਨੇ।
ਆ ਜਾ ਪੀਤੇ ਵੀਰ। ਅੱਛਾ, ਆ ਦਿਖਾ ਦੇ ਹੁਣ, ਮਤਲਬ ਉਹ ਇਕੱਲਾ ਲੋਹਾ ਹੀ ਆਉਂਦਾ।
ਹਾਂ ਹਾਂ, ਲੋ ਆਈ ਆਉਂਦਾ ਇਹ।
ਇਹ ਤਾਂ ਫਿਰ ਇਹਦਾ ਪਹਿਲਾਂ ਵਾਲਾ ਹੀ ਆ ਗਿਆ ਨਾ ਸਿਸਟਮ ਇੱਕ ਹਿਸਾਬ ਦਾ, ਹਨਾ?
ਹਾਂ, ਪਹਿਲਾਂ ਲਈ ਆ।
ਵੀ ਜਿਵੇਂ ਪਹਿਲੇ ਸਵਰਾਜ ਆਪਣੇ ਸੀਗੇ ਵੀ ਲੋ ਹਾਈ ਤੇ ਬਾਕੀ ਗੇਅਰ ਸਾਰੇ ਉਹੀ, ਹਨਾ?
ਹਾਂ,
ਚਲੋ, ਇਹ ਇਹਦੀ ਯਾਰ ਲੁੱਕ ਆਪੋ ਆਪਣੇ ਵਿਚਾਰ ਆ, ਕਈ ਵੀਰਾਂ ਨੂੰ ਸੋਹਣੀ ਲੱਗਦੀ ਆ, ਕਈਆਂ ਨੂੰ ਪਹਿਲੀ ਸੋਹਣੀ ਲੱਗਦੀ ਆ। ਤੁਹਾਨੂੰ ਆਹ ਸੋਹਣੀ ਲੱਗਦੀ ਕਿ ਪਹਿਲੀ ਸੋਹਣੀ ਆ?
ਸੋਹਣੀ ਆ, ਲੁੱਕ ਸੋਹਣੀ ਆ। ਹਾਂ, ਪਹਿਲੇ ਨਾਲੋਂ ਸੋਹਣੀ ਆ।
ਪਹਿਲਾਂ ਨਾਲ ਸੋਹਣੀ ਆ। ਇੱਕ ਵਾਈਬ੍ਰੇਸ਼ਨ ਕਰਨੋਂ ਹਟ ਗਿਆ।
ਹਾਂ,
ਪਹਿਲੀ ਜਿਹੜੀ ਸ਼ੋਅ ਸੀ ਉਹ ਸਾਰੀ ਕੰਬਦੀ ਸੀ,
ਮਾ ਉਹ ਉਹ ਜ਼ਿਆਦਾ ਕੰਬਦੀ, ਇਹ ਵੀ ਘੱਟ ਆ, ਉਹ ਜ਼ਿਆਦਾ ਕੰਬਦੀ ਆ।
ਉਹ ਜ਼ਿਆਦੀ ਕੰਬਦੀ।
ਹਾਂ
ਇਹ ਇੱਕ ਸਿੰਗਲ ਬੋਨਟ ਆ ਗਿਆ ਨਾ ਸਾਰਾ ਹੀ, ਵੀ ਸਿੱਧਾ ਇੱਕ ਹਿਸਾਬ ਦਾ ਇੱਕ ਹੀ ਆ ਬੋਨਟ ਹੋਣੇ ਦਾ।
ਹਾਂ
ਜਾਲੀਆਂ ਜੂਲੀਆਂ ਉਹ ਪਹਿਲੇ ਤੇ ਆਪਾਂ ਨੂੰ ਇੱਥੋਂ ਵੀ ਖੋਲਣੀ ਪੈਂਦੀ ਸੀ ਅੱਡ, ਆਹ ਚੀਜ਼ ਅਲੱਗ, ਆਹ ਚੀਜ਼ ਅਲੱਗ, ਉਹ ਤਿੰਨ ਪਾਰਟ ਸੀ ਉਹਦੇ ਮੈਨੂੰ ਲੱਗਦਾ।
ਹਾਂ, ਉੱਥੇ ਥੱਲੇ ਅੱਡ ਖੁੱਲਦੀ ਸੀ।
ਚੌਥ ਹਾਂ,
ਇਹਦਾ ਜੌਂਡੀਅਰ ਵਾਂਗੂ ਹੋ ਗਿਆ ਨਾ।
ਹੂੰ, ਇੱਕ ਚੀਜ਼ ਇਹਨਾਂ ਨੇ ਦਿੱਤੀ ਯਾਰ, ਚੁੱਲ੍ਹਾ ਦੇਣਾ ਚਾਹੀਦਾ ਸੀਗਾ।
ਜੌਂਡੀਅਰ ਵਾਲਾ ਹੋ ਗਿਆ ਹਿਸਾਬ। ਹਾਂ ਹਾਂ, ਆ ਦਿਖਾਈ ਯਾਰ ਆਪਣੇ ਪੀਤੇ, ਗੱਲ ਤੇਰੀ ਸਹੀ ਹੈ ਯਾਰ। ਇੱਥੋਂ ਆ ਕੇ ਕੰਮ ਕਮਲ ਜਿਹਾ ਨਹੀਂ ਕੁੱਟ ਗਏ ਵੀ ਐਡਾ ਟਰੈਕਟਰ ਤੁਸੀਂ ਦੇਤਾ ਤੇ ਪਤੰਦਰੋਂ ਚੁੱਲ੍ਹਾ ਵੀ ਦੇ ਦਿਓ ਤੁਸੀਂ, ਵੀ ਚੁੱਲ੍ਹਾ ਦੇਣ ਲੱਗੇ ਤੁਹਾਨੂੰ ਕੀ ਦੱਸ ਵੀ ਫੋੜੀ ਪੈਂਦੀ, ਬੰਦਾ ਬੰਪਰ ਹੀ ਲਾ ਲੈਂਦਾ।
ਹੂੰ
ਵੀ ਇੱਥੇ ਚੁੱਲ੍ਹਾ ਹੁੰਦਾ ਫਿਰ ਆ ਬੰਪਰ ਸਿੱਧਾ ਇੱਥੋਂ ਐਂ ਲੱਗ ਜਾਣਾ ਸੀ, ਨਾਲੇ ਸੋਹਣਾ ਲੱਗਣਾ ਸੀ, ਨਾਲੇ ਅੱਗੇ ਵਜਨ ਹੋ ਜਾਂਦਾ।
ਹਾਂ, ਬੰਪਰ ਸਿੱਧਾ ਲੱਗਣਾ ਸੀ ਫਿਰ। ਹੂੰ
ਇਹ ਤਾਂ ਯਾਰ ਹੁਣ ਆਪਾਂ ਉਸ ਟਰੈਕਟਰ ਦਾ ਨਾਂ ਤਾਂ ਨਹੀਂ ਲੈਣਾ, ਇਹ ਤਾਂ ਉਹਦੇ ਵਾਲਾ ਹਿਸਾਬ ਹੋ ਗਿਆ ਯਾਰ ਜਿਹਦੀ ਸ਼ੋਅ ਆਪਾਂ ਐਂ ਜੇ ਚੱਕਦੇ ਆ।
ਹੂੰ ਹੂੰ ਹੂੰ
ਇਹ ਕੰਮ ਗਲਤ ਕਰਤਾ ਪਤੰਦਰਾਂ ਨੇ। ਤੇ ਜ਼ੋਰ ਜ਼ਾਰ ਦਾ ਕਿਵੇਂ ਵੀਰੇ?
ਜ਼ੋਰ ਵੱਲੋਂ ਤਾਂ ਨਾ।
ਹਨਾ?
ਹਾਂ, ਜ਼ੋਰ ਵੱਲੋਂ ਆਪਾਂ ਨਵੇਂ ਨੂੰ ਟਰਾਲੇ ਤੇ ਲਾਇਆ ਸੀਗਾ ਆਉਂਦੇ ਨਾਲ ਹੀ ਚਾਰ ਤੇ ਹੀ।
ਹਾਂ ਹਾਂਜੀ।
ਤੇ ਟਰਾਲਾ ਵੀ ਇਹਦੇ ਪਿੱਛੇ ਵੱਡਾ ਪਾਇਆ ਸੀਗਾ।
ਕਿੰਨੇ ਫੁੱਟ ਸੀਗਾ?
ਇਹਦੇ ਪਿੱਛੇ ਹੈਗਾ ਸੀ ਚੌਦਾਂ ਫੁੱਟਾ, ਚੌਦਾਂ ਸੱਤ।
ਚੌਦਾਂ ਸੱਤ ਮੱਕੀ ਦੇ ਤੇ ਪੂਰਾ ਵਧੀਆ
ਹਾਂ, ਮੱਕੀ ਤੇ। ਹਾਂ ਹਾਂ, ਆੜ ਊੜ ਆਪਾਂ ਉੱਦਾਂ ਪਹਿਲਾਂ ਵਾਹ ਵੂਹ ਲਈਦੇ ਸੀ, ਹੁਣ ਤਾਂ ਵਾਹੀ ਵੀ ਨਹੀਂ ਸੀ, ਉਵੇਂ ਹੀ ਸੀਗਾ। ਇਹ ਸਾਲਾ ਇਕੱਲਾ ਹੀ ਖਿੱਚ ਖੁੱਚ ਲਿਆਉਂਦਾ ਸੀਗਾ, ਕੋਈ ਕੋਈ ਪਰਵਾਹ ਨਹੀਂ।
ਵੀ ਸਿੱਧਾ, ਕੋਈ ਪਰਵਾਹ ਨਹੀਂ। ਠੀਕ ਹੈ ਵੀਰੇ। ਇਹ ਇਹਦਾ ਨਾ ਆਪਾਂ ਉਹ ਕਰਕੇ ਦਿਖਾਉਣਾ ਹੁਣ ਜਿਵੇਂ ਆਪਾਂ ਪਹਿਲਾਂ ਕਰਦੇ ਸੀਗੇ। ਤੇ ਪੰਪ ਨਾਲ ਕੋਈ ਛੇੜਖਾਨੀ ਤਾਂ ਨਹੀਂ ਕਰੀ ਕੁਰੀ ਹੁਣ ਤੱਕ?
ਨਾ ਨਾ ਨਾ, ਕੁਛ ਨਹੀਂ, ਇਹ ਦੇਣੀ ਚੰਦ ਦੇਣੀ ਹੋਏ ਨੇ ਤੇ ਸਾਰਾ ਰੀਜਨਲ ਆ।
ਵੈਸੇ ਤਾਂ ਤੁਹਾਨੂੰ ਹਲੇ ਦੇਣ ਹੀ ਹੋਏ ਲਿਆਂਦੇ ਹਾਂ, ਵੀ ਕੁਛ ਸਾਰਾ ਓਰੀਜਨਲ ਹੀ ਆ।
ਤੇ ਅੱਠ ਸੌ ਪਚਵੰਜਾ ਦਾ ਕਿਉਂ ਨਹੀਂ ਵਿਚਾਰ ਬਣਿਆ?
ਅੱਠ ਸੌ ਪਚਵੰਜਾ ਇੱਕ ਤਾਂ ਮਹਿੰਗਾ, ਜਿੰਨਾ ਕੰਮ ਇਹ ਕਰਦਾ ਉਹਨਾਂ ਅੱਠ ਸੌ ਪਚਵੰਜਾ ਕਰਦਾ।
ਹੂੰ ਹੂੰ
ਆਪਣੇ ਕੋਲ ਦੋ ਨੇ ਅੱਠ ਸੌ ਪਚਵੰਜਾ, ਚੌਦਾਂ ਦੇ ਟਾਇਰਾਂ ਵਾਲਾ, ਸੋਲਾਂ ਦੇ ਟਾਇਰਾਂ ਵਾਲਾ।
ਹੂੰ ਵੀ ਇਹ ਉਹਨਾਂ ਇਹ ਜ਼ਿਆਦਾ ਵਧੀਆ ਲੱਗਾ, ਖਿਚਾਈ ਖਚੂਈ ਮਤਲਬ ਉਹਦੇ ਬਰਾਬਰ
ਮੈਨੂੰ ਤਾਂ ਉਹਦੇ ਨਾਲੋਂ ਇਹ ਜ਼ਿਆਦਾ ਵਧੀਆ ਲੱਗਿਆ। ਹਾਂ, ਪੂਰਾ ਉਹਦੇ ਨਾਲੋਂ ਵੱਧ ਕਰਦਾ ਅੱਠ ਸੌ ਪਚਵੰਜਾ ਨਾਲੋਂ।
ਵੱਧ ਕਰਦਾ,
ਇਹਨੂੰ ਸਗੋਂ ਵੇਟ ਭਾਲਦਾ ਮਗਰਲੇ ਟਾਇਰਾਂ ਦੇ
ਸਲਿੱਪ ਕੱਢਦਾ।
ਪੂਰੀ
ਯਾਰ ਇਹ ਥਿਉਰੀ ਨਹੀਂ ਇਹਨਾਂ ਦੀ ਸਮਝ ਆਈ ਕੰਪਨੀ ਵਾਲਿਆਂ ਦੀ, ਇਹ ਆਪਦੇ ਮੂੰਹ ਨਾਲ ਹੀ ਕਹਿੰਦੇ ਆ ਵੀ ਸਾਡਾ ਇੰਜਣ ਸੇਮ ਆ। ਮਤਲਬ ਜਿਹੜੇ ਪਹਿਲੇ ਅੱਠ ਸੌ ਪਚਵੰਜਾ ਸੀ ਕਹਿੰਦੇ ਹੁਣ ਸਾਡੇ ਚੁਤਾਲੀ ਚ ਉਹੀ ਇੰਜਣ, ਕੰਪਨੀ ਵਾਲੇ ਆਪਦੇ ਮੂੰਹ ਨਾਲ ਕਹਿੰਦੇ ਇਹ ਗੱਲ। ਤੇ ਨਾ ਇਹਦਾ ਚੁਤਾਲੀ, ਇਹਦੀ ਥੋੜੀ ਬਹੁਤੀ ਟਾਰਕ ਟੂਰਕ ਘਟਾਈ ਹੋਊ ਜੇ ਘਟਾਈ ਹੋਊ,
ਹੋ ਸਕਦਾ, ਪਰ ਯਾਰ ਮੈਨੂੰ ਤਗੜਾ ਲੱਗਿਆ ਅੱਠ ਸੌ ਪਚਵੰਜਾ ਨਾਲੋਂ।
ਤੈਨੂੰ ਇਹ ਤਗੜਾ ਲੱਗਦਾ।
ਹਾਂ, ਆਪਾਂ ਪਹਿਲਾਂ ਅੱਠ ਸੌ ਪਚਵੰਜਾ ਚਲਾਇਆ ਹੀ ਆ, ਹੁਣ ਇਹ ਚਲਾਈ ਦਾ ਤਗੜਾ ਲੱਗਦਾ ਉਹਦੇ ਨਾਲੋਂ।
ਹੂੰ ਯਾਰ ਪਹਿਲੇ ਦੀ ਜਿਵੇਂ ਆਵਾਜ਼ ਜੀ ਸੀ ਬੜਕ ਜੀ, ਉਹਦਾ ਮਜ਼ਾ ਜ਼ਿਆਦਾ ਆਉਂਦਾ ਕਿ ਇਹਦਾ ਮਜ਼ਾ ਆਉਂਦਾ?
ਮਜ਼ਾ ਉਹਦਾ ਆਉਂਦਾ, ਪਰ ਜਾਣ ਵੱਲੋਂ ਸਾਲਾ ਇਹ ਤਗੜਾ।
ਹੂੰ ਆਵਾਜ਼ ਦਾ ਸਵਾਦ ਉਹਦਾ
ਹਾਂ, ਆਵਾਜ਼ ਦਾ ਸਵਾਦ ਉਹਦਾ। ਇਹ ਥੋੜੀ ਜਿਹੀ ਮੇਰੇ ਹਿਸਾਬ ਜਾਲੀ ਜੂਲੀ ਪਾਤੀ ਇਹਨਾਂ ਨੇ ਸਲੈਂਸਰ ਦੇ ਵਿੱਚ ਵੀ।
ਜੀ। ਹਾਂ, ਥੋੜਾ ਸਾਇਲੈਂਟ ਕਰਤਾ।
ਹਾਂ, ਥੋੜਾ ਜਿਹਾ ਸਾਇਲੈਂਟ ਕਰਤਾ।
ਹਾਂ, ਇੱਕ ਮਹਿੰਦਰੇ ਵਾਲਿਆਂ ਨੇ ਲੈ ਲਿਆ ਨਾ, ਤੇ ਮਹਿੰਦਰੇ ਵਾਲੇ ਥੋੜੀ ਜਿਹੀ ਆਪਦੀ,
ਹੂੰ
ਇਹ ਦੂਜਾ ਮਹਿੰਦਰੇ ਦਾ ਨਹੀਂ, ਇਹ ਮਹਿੰਦਰੇ ਦਾ ਆਪਦਾ ਆ ਗਿਆ ਹੁਣ।
ਇੰਜਣ ਪਤਾ ਨਹੀਂ ਇਹ ਇਹ ਇਹਨਾਂ ਦਾ ਆਪਦਾ ਹੀ ਆ ਯਾਰ ਇਹ,
ਹੂੰ ਇਹ ਮਹਿੰਦਰਾ ਵਾਲੇ ਨਾ ਹੁਣ ਆਪਦਾ ਹੀ ਤਿਆਰ ਕਰਦੇ ਇੱਕ ਸਾਂ।
ਪਰ ਤੂੰ ਤਗੜਾ ਬਹੁਤ ਆ ਸਾਲਾ, ਕਹਿ ਹੀ ਦੇਣਾ।
ਹੂੰ ਇਸ ਹੂੰ ਵੀ ਜ਼ਿਆਦਾ ਜ਼ੋਰ ਲਾ ਜਾਂਦਾ।
ਜਿੰਨਾ ਇਹਦਾ ਵਜੂਦ ਆ ਨਾ, ਵਜੂਦ ਨਾਲੋਂ ਜ਼ਿਆਦਾ ਕੰਮ ਕਰਦਾ। ਹੂੰ
ਆਹ ਕੀ ਚੀਜ਼ ਆ ਵੀਰੇ? ਇਹ ਕੀ ਲਾਇਆ ਪਤੰਦਰਾਂ ਨੇ? ਆਹ ਦਿਖਾਈ ਆਪਣੇ, ਉਦਾਂ ਹੀ ਆ ਜਾਲੀ ਜੀ।
ਇਹ ਪਤਾ ਨਹੀਂ ਜਾਲੀ ਉਦਾਂ ਹੀ ਲੱਗੀ ਜਾਲੀ। ਹੂੰ
ਇਹਦਾ ਮਤਲਬ ਕੁਛ ਤਾਂ ਹੋਏਗਾ ਯਾਰ, ਇਹਦਾ ਕੀ ਕਾਰਨ ਹੋਏਗਾ?
ਥੱਲੇ ਤਾਂ ਪਲੇਟ ਬਣਦੀ ਆ,
ਥੱਲਿਓ ਬੰਦ ਆ ਇਹ, ਇਹਨਾਂ ਨੇ ਪਤਾ ਨਹੀਂ ਕੀ।
ਇਹ ਪਾਣੀ ਪੂਣੀ ਨਿਕਲਣੋਂ ਆ ਥੱਲੇ ਨੂੰ ਇੱਥੋਂ ਜਦੋਂ ਪਾਈਏ ਤਾਂ।
ਹਾਂ, ਵੀ ਜੇ ਇੱਥੇ ਭਾਈ ਉਹ ਵਿਚਾਲੇ ਦਿੱਤਾ ਹੋਊਗਾ ਜਗ੍ਹਾ ਉਸ ਹਿਸਾਬ ਨਾਲ।
ਹੂੰ ਆਹ ਥੱਲੇ ਇੱਥੋਂ ਦੀਨਾ ਪਿਆ ਨਾ।
ਹੂੰ ਆਇਆ ਪੀਤੇ, ਆਪਾਂ ਇਧਰ ਇੰਜਣ ਵੀ ਦਿਖਾ ਦਈਏ ਵੀਰਾਂ ਨੂੰ। ਤਿੰਨ ਸਿਲੰਡਰ ਚ ਸਵਰਾਜ ਵੈਸੇ ਤਿੰਨ ਚ ਹੀ ਹੈ ਨਾ, ਚਾਰ ਚ ਮੈਨੂੰ ਲੱਗਦਾ ਉਣਹੱਤਰ ਉਣਹੱਤਰ ਆ ਇਹਨਾਂ ਦੇ ਸੀ ਆਰ ਡੀ ਹੈ ਨਾ,
ਹੂੰ ਹਾਂ ਉਹ ਹਾਂ ਉਹ ਉਹ ਹੈਗਾ
ਨੌ ਸੌ ਤਰੇਹਠ ਉਣਹੱਤਰ ਵੀ ਆ।
ਨੌ ਨੌ ਸੌ ਉਣਹੱਤਰ ਵੀ ਆ
ਹਾਂ, ਉਣਹੱਤਰ ਤੇ ਤਰੇਹਠ, ਇਹ ਨਾ ਤਿੰਨ ਸਿਲੰਡਰ ਹੀ ਆ।
ਆਹ ਸਰ।
ਆਹ ਚੀਜ਼ਾਂ ਸੋਧ ਸਾਧ ਕਰਤੀ ਇਹਨਾਂ ਨੇ ਪਹਿਲਾਂ ਨਾਲੋਂ, ਤੇ ਰੇਡੀਏਟਰ ਵਗੈਰਾ ਸੋਹਣਾ ਬਣਾਤਾ, ਕਹਿਣ ਦਾ ਮਤਲਬ ਪਹਿਲਾਂ ਨਾਲੋਂ।
ਹੂੰ
ਇੱਕ ਨਾ ਆਪਣਾ ਵੀਰ ਗੱਲ ਕਰਦਾ ਪਿਆ ਸੀ, ਆਜਾ ਆਪਾਂ ਵੀ ਤੇ ਪਿੱਛੇ ਚੱਲਦੇ ਮਾੜਾ ਜਿਹਾ। ਇੱਕ ਮੇਰਾ ਵੀਰ ਆ, ਯੂਟਿਊਬਰ ਹੀ ਆ, ਸੀਨੀਅਰ ਆ ਆਪਣੇ ਤੋਂ। ਉਹ ਵੀਰਾ ਗੱਲ ਕਰਦਾ ਪਿਆ ਸੀ ਇੱਥੋਂ, ਉਹ ਕਹਿੰਦਾ ਕਹਿੰਦਾ ਉਹਦੇ ਕੋਲ ਸ਼ਾਇਦ ਆਪਦੇ ਕੋਲ ਵੀ ਏਜੰਸੀ ਆ, ਉਹਦੇ ਕੋਲ ਆਪਦੇ ਕੋਲ ਵੀ ਸਵਰਾਜ ਹੀ ਨੇ। ਉਹ ਕਹਿੰਦਾ ਪਿਆ, ਕਹਿੰਦਾ ਯਾਰ ਮੇਰੇ ਤੋਂ ਆਹ ਟਰੈਕਟਰ ਲੈ ਜਾਓ, ਕਹਿੰਦਾ ਮੈਨੂੰ ਆਹ ਮਾਲ ਪੂਰਾ ਕਰਕੇ ਦਿਓ। ਇਹਨਾਂ ਚੀਜ਼ਾਂ ਤੋਂ ਥੋੜੀ ਕਮੀ ਛੱਡ ਦਿੰਦੇ ਆਵੇ, ਜਿਵੇਂ ਹੁਣ ਇੱਥੋਂ ਇੱਕ ਕੱਟ ਲੱਗਾ, ਇਹਦੇ ਗ੍ਰਾਈਂਡਰ ਨਹੀਂ ਲਾਉਂਦੇ, ਕਹਿਣ ਦਾ ਮਤਲਬ ਚੀਜ਼ 'ਚ ਸਫਾਈ।
ਹੂੰ ਹੂੰ
ਹੁਣ ਆ ਤੁਸੀਂ ਕੱਟੀ ਆ, ਇੱਥੇ ਗ੍ਰਾਈਂਡਰ ਲਾ ਦਿਓ, ਆਦੇ ਕਿੰਨੀ ਤਿੱਖੀ ਆ।
ਉਹਦੀ ਗੱਲ ਹੁਣ ਜਦੋਂ ਕਹਿੰਦੇ ਨਾ ਨਾ ਚੱਲਦਾ ਜਾਂ ਵਿਕਦਾ ਜਿਹਾ, ਉਦੋਂ ਨਹੀਂ ਫਿਰ ਕਰਦੇ।
ਹਾਂ,
ਇਹ ਪਹਿਲੇ ਜਦੋਂ ਪਹਿਲਾਂ ਟਰੈਕਟਰ ਆਉਂਦੇ ਹੁੰਦੇ ਅੱਠ ਸੌ ਪਚਵੰਜਾ, ਬਿਨਾਂ ਸ਼ੋਅ ਸ਼ੂ ਤੋਂ ਹੀ ਬਾਪੂ ਨਹੀਂ ਕਹਿੰਦੇ ਨਹੀਂ, ਬਿਨਾਂ ਸ਼ੋਅ ਸ਼ੂ ਤੇ ਦੇ ਦਿੰਦੇ ਟਰੈਕਟਰ ਤਾਂ, ਉਵੇਂ ਹੀ ਚੱਲੀ ਜਾਂਦਾ ਸੀਗਾ।
ਉਵੇਂ ਹੀ ਚੱਲੀ ਜਾਂਦਾ ਇਹ। ਇਹ ਗੱਲ ਥੋੜੀ ਧਿਆਨ ਦੇਣਾ ਚਾਹੀਦਾ ਯਾਰ। ਆਹ ਡਿਸਟ੍ਰੀਬਿਊਟਰ ਨਾਲ ਹੀ ਮਿਲਿਆ।
ਹਾਂ, ਸਾਰਾ ਰੀਜਨਲ ਹੀ ਆ ਇਹ। ਸਿਰਫ ਆਪਾਂ ਇਹਨੂੰ ਛਤਰੀ ਲਵਾਈ ਇੱਕ, ਇੱਕ ਅਗਲਾ ਅਗਲਾ ਬੰਪਰ ਇੱਕ ਲਵਾਇਆ।
ਠੀਕ ਆ ਵੀਰੇ। ਅੱਛਾ, ਆਹ ਛਤਰੀ, ਛਤਰੀ ਕਿੰਨੇ ਕੁ ਪੈਸੇ ਲੱਗੇ?
ਛਤਰੀ ਆਪਾਂ ਲਵਾਈ ਮੇਰੇ ਖਿਆਲ 'ਚ ਤੇਰਾਂ ਕਿ ਚੌਦਾਂ ਹਜ਼ਾਰ ਦੀ, ਚੌਦਾਂ ਹਜ਼ਾਰ ਦੀ।
ਚੌਦਾਂ। ਤੇ ਬੰਪਰ
ਬੰਪਰ ਦਸ ਹਜ਼ਾਰ ਦਾ,
ਤੇ ਡਿਸਟ੍ਰੀਬਿਊਟਰ ਨਾਲ ਹੀ ਆ ਹਨਾ।
ਡਿਸਟ੍ਰੀਬਿਊਟਰ ਨਾਲ ਹੀ ਆ,
ਹੋਕਾ ਓਰੀਜਨਲ ਹੀ, ਕੁਝ ਬਦਲਿਆ ਤਾਂ ਨਹੀਂ ਇਹਦਾ?
ਰੀਜਨਲ ਰੀਜਨਲ ਆ। ਉਹ ਵੇਖ ਟਰਾਲੇ ਨੇ ਨਵਾਂ ਆ ਜੇ ਚੱਲਿਆ ਮੇਰਾ ਪੰਦਰਾਂ ਦਿਨ, ਟਰਾਲਾ ਇੰਨਾ ਤਗੜਾ ਸੀਗਾ, ਹੁੱਕ ਕਰਦੀ ਵਿੰਗੀ।
ਹੂੰ, ਪੰਦਰਾਂ ਦਿਨਾਂ ਜੀ ਹਨਾ।
ਹੋਰ ਉਹ ਕਦੇ ਖਿਲਾਰੇ ਪਾ ਦੇ।
ਇਹ ਵੀਰੇ ਤੁਸੀਂ ਹੁੱਕ ਨੂੰ ਚੇਂਜ ਕਰਦੇ ਕਿ ਆਹੀ ਚਲਾਉਂਦੇ ਹੋ ਜ਼ਿਆਦਾਤਰ?
ਨਹੀਂ, ਇਹੀ ਚਲਾਉਂਦੇ ਹੁਣ, ਪਰ ਕਿਉਂ ਟਰਾਲਾ ਇਹਦੇ ਮਗਰ ਵੱਡਾ ਪਾਈਦਾ, ਹੁਣ ਹੁੱਕ ਬਦਲਣੀ ਪਊਗੀ, ਹੁੱਕ ਮੋਟੀ ਪਾਵਾਂਗੇ ਹੁਣ।
ਬਦਲਣੀ ਪਊ। ਇਹਨੂੰ ਟਾਇਰ ਸਾਈਜ਼ ਕਿਹੜਾ ਆਉਂਦਾ?
ਚੌਦਾਂ ਚੌਦਾਂ ਨੌ ਅਠਾਈ।
ਚੌਦਾਂ ਨੌ ਅਠਾਈ। ਠੀਕ ਆ ਵੀਰੇ, ਠੀਕ ਆ।
ਊਂ ਸੋਹਣਾ ਬਣਾਤਾ ਉੱਤੋਂ ਵੀ, ਆਹ ਚੇਂਜ ਚੂੰਜ ਕਰਤਾ ਨਾ, ਸੋਹਣਾ ਬਹੁਤ ਲੱਗਦਾ ਇਹ।
ਹਾਂ, ਸੁਨੱਖਾ ਤਾਂ ਬਾਹਲਾ ਕਰਤਾ ਸਟੀਅਰਿੰਗ ਦਾ, ਵੀਲ ਵੂਲ ਨਾ। ਸੁਨੱਖੀ ਵੱਲੋਂ ਪਤੰਦਰਾਂ ਨੇ ਕੋਈ ਕਮੀ ਨਹੀਂ ਛੱਡੀ। ਜਿਵੇਂ ਆ ਮੀਟਰ ਮੂਟਰ, ਕਹਿਣ ਦਾ ਮਤਲਬ ਹੁਣ ਹਿੱਲਦੇ ਜਾਣੀ ਹਨਾ। ਪਹਿਲਾਂ ਉਹ ਸਿੱਧਾ ਜਿਹਾ ਸੀ ਫਰੇਮ ਇਹਦਾ, ਹੁਣ ਇਹਨਾਂ ਨੇ ਵਧੀਆ ਕਰਤਾ ਕੰਮ।
ਹਾਂ ਹਾਂ, ਇਹ ਜਿਵੇਂ ਇੰਜਨ 'ਚ ਸਾਲੀ ਜਿਹੀ ਹੁੰਦੀ ਨਾ, ਕਹਿੰਦੇ ਤੜਕ ਜੀ ਹੁੰਦੀ ਆ ਜਿਵੇਂ, ਐ ਤੜਕਦਾ ਆ ਇੰਜਨ ਪੂਰਾ ਬੋਲਦਾ, ਜਿਵੇਂ ਟਰੈਕਟਰ ਨੂੰ ਹੈਗਾ ਕਹਿੰਦੇ ਨੇ ਐ ਹਿੱਲਦਾ ਹੁੰਦਾ, ਇੰਜਨ 'ਚ ਪੂਰੀ ਆ ਸਾਲੇ ਜਿਹਦੇ 'ਚ।
ਆ ਜਾ ਉੱਪਰ। ਹਾਂ ਹਾਂ ਹਾਂ। ਇਹਦੇ ਆ ਗਏ ਚਾਰ ਗੇਅਰ, ਇੱਧਰ ਲੋ ਹਾਈ। ਰੇਸ ਖੋਲੀ ਕਿ ਨਹੀਂ?
ਨਾ ਨਾ, ਕੁਛ ਨਹੀਂ ਕੀਤਾ ਇਹਨੂੰ ਬਿਲਕੁਲ।
ਓਰੀਜਨਲ ਆ। ਆਪਾਂ ਸਟਾਰਟ ਕਰਕੇ ਦੇਖੀਏ।
ਕਰੋ।
ਬੱਲੇ ਬੱਲੇ ਬੱਲੇ, ਹੈਗੀ ਆ ਵਾਈਬ੍ਰੇਸ਼ਨ, ਹਿੱਲਦਾ ਆਵੇ।
ਘੱਟ ਹਿੱਲਦਾ, ਪਰ ਉਹਦੇ ਨਾਲੋਂ ਉਹ ਬਾਹਲਾ ਐ ਕਰਦਾ, ਉਹ ਬਾਹਲੇ ਮਾਰਦੇ ਆ।
ਪਹਿਲੇ ਵਾਲਾ ਉਹ ਬਾਹਲੇ ਸਿਰ ਮਾਰਦੇ ਹਨਾ।
ਆਪਣੇ ਕੋਲ ਅੱਠ ਸੌ ਪਚਵੰਜਾ ਨਾ, ਉਹ ਬਾਹਲਾ ਮਾਰਦਾ, ਇਦੋਂ ਵੀ ਜ਼ਿਆਦਾ ਮਾਰਦਾ।
ਹਾਂ, ਇੱਕੀ ਸੌ। ਆਹ ਚੀਜ਼ ਬਾਹਲੀ ਸੋਹਣੀ ਕਰਤੀ ਯਾਰ, ਇਹ ਤੇ ਤਾਂ ਸਿਰਾ ਹੀ ਲਾਤਾ। ਆਹ ਬੜਾ ਸੋਹਣਾ ਲੱਗਦਾ ਮੈਨੂੰ ਤਾਂ ਸਟੀਅਰਿੰਗ ਦਾ ਵੀਲ ਨਾ।
ਹਾਂ,
ਤੇਲ ਤੂਲ ਦੀ ਵੀਰੇ ਐਵਰੇਜ ਕਿਵੇਂ ਆ? ਆ ਜਾ ਆਪਾਂ ਥੱਲੇ ਚੱਲੀਏ ਹੁਣ।
ਤੇਲ ਦੀ ਐਵਰੇਜ ਮੇਰੇ ਹਿਸਾਬ ਨਾਲ ਡੇਢ ਕੁ ਲੀਟਰ, ਡੇਢ ਪੌਣੇ ਦੋ।
ਡੇਢ ਪੌਣੇ ਦੋ ਮਤਲਬ ਕਾਹਦੇ?
ਆਪਾਂ ਹੁਣ ਆ ਜਿਵੇਂ ਕੰਪਿਊਟਰ ਕਰਾ ਲੱਗਾ ਵਾਹਣ ਵਾਹੁਣੇ ਪਏ ਆ, ਇੰਨੀ ਕੁ ਡੇਢ ਪੌਣੇ ਦੋ ਇੰਨੇ ਕੁ ਲੀਟਰ ਆ, ਡੇਢ ਕੁ ਕਿੱਲੇ ਦਾ, ਕਿੱਲੇ ਦਾ ਹਾਂ, ਡੇਢ ਤੋਂ ਦੋ ਲੀਟਰ ਲਾ ਲਓ, ਪੌਣੇ ਕੁ ਦੋ ਦੋ ਇੰਨਾ ਕੀ ਖਾਂਦਾ।
ਹਾਂ, ਘੰਟੇ ਦਾ ਕਿ ਕਿੱਲੇ ਦਾ? ਕਿੱਲੇ ਦਾ ਡੇਢ ਤੋਂ ਦੋ ਲੀਟਰ ਇੰਨਾ ਕੀ ਯਾਰ।
ਹੂੰ ਜਾਇਜ਼ ਆ।
ਡੀਜ਼ਲ ਖਰਚਾ ਤਾਂ ਬਹੁਤ ਜਾਇਜ਼ ਆ, ਜਮਾਂ ਹੀ ਜਾਇਜ਼ ਆ ਹਨਾ।
ਇਹ ਤਾਂ ਇੰਨਾ ਤੇਲ ਤਾਂ ਫਿਰ ਕੁਛ ਵੀ ਨਹੀਂ, ਗਿਆਰਾਂ ਹਲ ਵੀ ਖਿੱਚਣੇ ਯਾਰ ਤੇ ਰਿਵਰਸ ਪੀਟੀਓ।
ਹੂੰ ਗਿਆਰਾਂ ਮੈਂ ਹਲਾਂ ਦਾ ਵੀ ਆਪਾਂ ਲਾਉਣੇ ਹਿਸਾਬ, ਉਦੋਂ ਆਪਾਂ ਸਤਾਰਾਂ ਹਲ ਨਹੀਂ ਸੀ ਪਾਏ ਉਹਦੇ ਹੋਲੈਂਡ ਮਗਰ, ਉਹ ਹਲ ਘੱਟ ਲੱਗਦੇ ਆ,
ਹਾਂ, ਜਿੰਨੇ ਜ਼ਿਆਦੇ ਉਹ ਘੱਟ ਲੱਗਦੇ ਆ, ਜਿੰਨੇ ਘੱਟ ਆ ਉਹ ਡੂੰਘਾਈ 'ਚ ਜਾਂਦੇ ਆ।
ਜਿੰਨੇ ਜ਼ਿਆਦਾ ਘੱਟ ਲੱਗਦੇ ਆ। ਹਾਂ, ਆਹ ਗਿਆਰਾਂ ਹਲ ਪਾਈ ਦੇ ਹੋਲੈਂਡ ਦੇ ਪਿੱਛੇ ਪਾ ਲਈਏ ਨਾ, ਉਹਦੀ ਗੱਲ ਹੁਣ ਪਿੱਛੋਂ ਸੁਹਾਗਾ ਹੀ ਫਿਰ ਵੱਜਦਾ ਜਾਂਦਾ, ਇੰਨੇ ਡੂੰਘੇ ਚਲੇ ਜਾਂਦੇ ਆ।
ਹੂੰ ਹੂੰ ਹੂੰ
ਜੇ ਉਹ ਪੰਦਰਾਂ ਪਾ ਲਈਏ ਉਹ ਘੱਟ ਲੱਗਦੇ, ਉਹ ਤਾਂ ਮੇਰੇ ਇੰਨੇ ਇੰਨੇ ਕੀ ਜਾਂਦੇ ਮਸਾਂ ਮਸਾਂ।
ਉਹ ਉੱਤੇ ਤੇ ਮਿੱਟੀ ਨਾ ਪੱਟ ਕੇ ਛਿੱਲ ਜੀ ਲਾ ਕੇ ਖਿਲਾਰੀ ਜਾਂਦੀ ਆ ਉਹਨੂੰ।
ਹਾਂ, ਉਹ ਖਿਲਾਰੀ ਜਾਂਦੇ, ਇਹ ਡੂੰਘੇ ਜਾਂਦੇ ਆ।
ਹੂੰ
ਇਹਦਾ ਉਹਦਾ ਵਾਹਨ ਤੇ ਪੈਰ ਰੱਖੀਏ ਉੱਤੇ ਜੇ ਰਹਿ ਜਾਂਦਾ ਪੈਰ, ਗਿਆਰਾਂ ਵਾਲਾ ਦਾ ਵਾਹਣ ਵਾਹਿਆ ਹੋਊਗਾ ਨਾ, ਜਿੱਥੇ ਪੈਰ ਰੱਖੀਏ ਪੈਰ ਵਿੱਚ ਜ਼ਮੀਨ ਦੇ ਤੁਸਦਾ ਦੋ ਤਿੰਨ ਇੰਚ ਡੂੰਘਾ ਜਾਂਦਾ, ਉਹ ਮਿੱਟੀ ਉੱਤੇ ਜੇ ਰਹਿ ਜਾਂਦਾ ਪੈਰ, ਕਿਤੇ ਵੇਖਿਆ ਜੀ।
ਹੂੰ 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 ਕਿਉਂਕਿ ਇਹ ਡੂੰਘਾ ਚਲੇ ਜਾਂਦਾ।
ਹਾਂ, ਡੂੰਘਾ ਜਾਂਦਾ।
ਹਾਂ, ਵੈਰੀ ਗੁੱਡ। ਆ ਬੰਪਰ ਵੀਰੇ ਇਹ ਕਿੰਨੇ ਕੁ ਦਾ ਲੱਗਿਆ?
ਬੰਪਰ ਦਸ ਹਜ਼ਾਰ ਦਾ।
ਦਸ ਹਜ਼ਾਰ ਦਾ।
ਇਹ ਬੰਪਰ ਤਾਂ ਹੌਲਾ ਹੀ ਲਵਾਇਆ। ਕਿੰਨੇ ਦਾ ਲਵਾਇਆ ਸੀ ਆਪਾਂ ਬੰਪਰ ਓਏ? ਕਿੰਨੇ ਕਿਲੋ ਦਾ ਸੀ ਇਹ? ਸੱਤਰ ਕਿਲੋ ਦਾ ਸੀਗਾ, ਪੈਂਹਠ ਸੱਤਰ ਦਾ।
ਠੀਕ ਆ ਵੀਰੇ, ਠੀਕ ਆ। ਸਾਰਾ ਟਰੈਕਟਰ ਕੁੱਲ ਮਿਲਾ ਕੇ ਟਾਇਰ ਟੂਰ ਸਭ ਕੁਝ ਕੰਪਨੀ ਦਾ ਹਨਾ।
ਉਹ ਸਭ ਕੁਛ ਬਸ ਬੰਪਰ ਤੇ ਛਤਰੀ ਲਵਾਈ ਇਕੱਲੀ।
ਹੂੰ ਇੱਕ ਤੁਸੀਂ ਦੱਸਿਆ ਛੇ ਕਿੰਨੇ ਦਾ ਮਿਲ ਗਿਆ?
ਛੇ ਨੱਬੇ ਦਾ।
ਛੇ ਨੱਬੇ ਦਾ। ਛੇ ਨੱਬੇ ਦਾ ਯਾਰ ਐਡਾ ਟਰੈਕਟਰ ਬਹੁਤ ਜਾਇਜ਼ ਆ, ਕਿਉਂਕਿ ਵੱਡਿਆਂ ਦਾ ਵੱਡਾ, ਤੂੜੀ ਵਾਲੀ ਮਸ਼ੀਨ ਵੀ ਖਿੱਚੂ ਹਨਾ, ਕਿਉਂਕਿ ਰਿਵਰਸ ਪੀਟੀਓ ਆ,
ਹੂੰ ਬਿਲਕੁਲ। ਹਾਂ, ਡਬਲ ਕਲੱਚ ਆ।
ਡਬਲ ਕਲੱਚ ਆ। ਇਸ ਗੱਲੋਂ ਮੈਂ ਕਹਿੰਦਾ ਝੋਟੇ।
ਸੁਨੱਖਾ ਸੁਨੱਖਾ ਬਾਹਲਾ ਕੀਤਾ ਟਰੈਕਟਰ ਆ।
ਹਾਂ ਮੈਂ ਯਾਰ ਆਪੋ ਆਪਣੀ, ਹਾਂ ਮੈਨੂੰ ਬਹੁਤ ਸੋਹਣਾ ਆਪ ਲੱਗਦਾ।
ਜਿਵੇਂ ਕਈ ਕਹਿੰਦੇ ਨਾ ਗੋਲ ਸ਼ੋਜ ਸੋਹਣਾ ਨਹੀਂ ਲੱਗਦਾ ਹੈਗਾ, ਪਰ ਮੈਨੂੰ ਚੀਜ਼ ਇਹ ਬੜੀ ਸੁਨੱਖੀ ਲੱਗੀ ਇਹ।
ਇੱਕ ਚੀਜ਼ ਹੋਰ ਮੈਂ ਕਹਿਣ ਲੱਗਾ, ਪਤਾ ਨਹੀਂ ਵੀਰਾਂ ਨੂੰ ਚੰਗੀ ਲੱਗੇ ਕਿ ਨਾ ਲੱਗੇ, ਅੱਠ ਸੌ ਪਚਵੰਜਾ ਹੈਗਾ ਲਾਲ ਰੰਗ ਦਾ, ਮੈਨੂੰ ਉਹਦੇ ਨਾਲੋਂ ਵੀ ਆਹ ਸੁਨੱਖਾ ਲੱਗਦਾ।
ਹੂੰ ਹੂੰ ਅੱਠ ਸੌ ਪਚਵੰਜਾ ਸੋਹਣਾ ਲੱਗਦਾ ਸੀਗਾ, ਲੱਗਦਾ ਸੀ, ਮੈਨੂੰ ਹੀ ਲੱਗਦਾ ਸੀਗਾ।
ਹਾਂ ਹਾਂ,
ਹੁਣ ਜਦੋਂ ਦਾ ਲਿਆ ਮੈਂ ਆਪ ਇਹਦਾ ਇਸ ਚੀਜ਼ ਦਾ ਫੈਨ ਆ, ਬੜਾ ਸੋਹਣਾ ਘਰੇ ਖੜਾ।
ਉਹੀ ਤਾਂ ਤੈਨੂੰ ਕਹਿੰਦਾ।
ਉਹਦੀ ਗੱਲ ਸੁਣੋ, ਜਿਵੇਂ ਕਹਿੰਦਾ ਨਾ ਘਰੇ ਖੜਾ ਵੀ ਸੋਹਣਾ ਲੱਗਦਾ, ਲੱਗਦਾ ਉਹ ਵੀ ਲੱਗਦਾ ਸੀ ਸੋਹਣਾ ਆਪਦੀ ਥਾਂ ਇਹ, ਪਰ ਹੁਣ ਜੇ ਹੁਣ ਜੇ ਟਾਈਮ ਚੇਂਜ ਹੋ ਗਿਆ ਨਾ, ਹੁਣ ਚੇਂਜ ਹੋ ਗਿਆ, ਆਪਾਂ ਵੀ ਚੇਂਜ ਹੋ ਗਏ ਨਾਲ।
ਹਾਂ, ਨੀਲਾ ਰੰਗ ਆ ਨਾ। ਹੂੰ ਸਹੀ ਗੱਲ ਆ। ਮੈਨੂੰ ਅੱਜ ਦੀ ਡੇਟ 'ਚ ਇਹਦਾ ਰੰਗ ਤੇ ਆਹ ਸ਼ੋ ਇਹਦੀ ਸੋਹਣੀ ਲੱਗਦੀ,
ਜਿੱਦਣ ਦਾ ਇਹ ਲਿਆਂਦਾ ਮੈਂ ਤਾਂ ਅੱਠ ਸੌ ਪਚਵੰਜਾ ਤੇ ਬੈਠਾ ਹੀ ਨਹੀਂ,
ਜਮਾਂ ਹੀ ਨਹੀਂ ਵੀ ਇਹ ਵਧੀਆ ਲੱਗਦਾ।
ਇਹੀ ਵਧੀਆ ਲੱਗਦਾ।
ਠੀਕ ਆ ਵੀਰੇ, ਠੀਕ ਆ। ਇਹਦੀ ਸਰਵਿਸ ਸਰਵਿਸ ਕਰਾ ਲਈ ਕਿ ਨਹੀਂ? ਇੱਕ
ਨਹੀਂ, ਸਰਵਿਸ ਨਹੀਂ ਅਜੇ ਹੋਈ ਇਹਦੀ।
ਪੰਜਾਹ ਘੰਟੇ ਵਾਲੀ ਤਾਂ ਹੋਈ ਹੋਣੀ ਚੈੱਕਅਪ।
ਹਾਂ, ਉਹ ਕਰ ਗਏ ਸੀ ਆਣ ਕੇ।
ਹਾਂ, ਕਿਉਂਕਿ ਪੰਜਾਹ ਘੰਟਿਆਂ ਦਾ ਜਿਹੜਾ ਚੈੱਕਅਪ ਹੁੰਦਾ ਉਹ ਤਾਂ ਇਹਦੇ ਨਾ ਆੜੀਆਂ ਐਂਗਲਾਂ ਉਂਗਲਾਂ ਸਪੋਰਟਾਂ, ਇਹ ਸਵਰਾਜ ਸ਼ੁਰੂ ਤੋਂ ਨਾ ਪਹਿਲੇ ਦਿਨ ਤੋਂ ਹੀ ਪਤੰਦਰਾ ਹੈਵੀ ਬਹੁਤ ਦਿੰਦਾ। ਸਵਰਾਜ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਦੇਖ ਲਈ, ਉਹਦਾ ਆਹ ਚੀਜ਼ ਕਿਸੇ ਦੀ ਨਹੀਂ ਹਿੱਲੀ ਹੋਣੀ, ਜਿੰਨਾ ਮਰਜ਼ੀ ਭਾਵੇਂ ਤੂੰ ਇਹਨੂੰ ਕਿਰਾਏ ਤੇ ਚਲਾ ਲਾ ਆਪਾਂ।
ਹੁੰਦਾ ਕੋਈ ਨਹੀਂ। ਆਪਣੇ ਕੋਲ ਪਹਿਲਾਂ ਵੀ ਪੰਦਰਾਂ ਮਾਡਲ ਸੀਗਾ, ਪਹਿਲੇ ਟਰੈਕਟਰਾਂ ਦਾ ਹਜੇ ਪੰਦਰਾਂ ਮਾਡਲ ਅੱਠ ਸੌ ਪਚਵੰਜਾ ਲਿਆ ਸੀਗਾ, ਉਹ ਤੇਲ ਬੜਾ ਛਕਦਾ ਸੀ, ਬੜਾ ਤੇਲ ਖਾਂਦਾ ਸੀ।
ਹੂੰ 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 ਉਹ ਜ਼ਿਆਦਾ ਖਾਂਦਾ।
ਜਿਹੜੇ ਆ ਹੁਣ ਅੱਠ ਸੌ ਪਚਵੰਜਾ, ਇਹ ਇਹਨਾਂ ਦਾ ਖਰਚਾ ਜਾਇਜ਼ ਆ।
ਹੂੰ ਹੁਣ ਦੱਸਾਂ ਕੀ ਚੱਕਰ ਆ ਵੀਰੇ, ਹੁਣ ਕੰਪੀਟੀਸ਼ਨ ਵੱਧ ਗਿਆ ਮਾਰਕੀਟ ਦੇ ਵਿੱਚ।
ਹੂੰ
ਜੇ ਆਪਣਾ ਟਰੈਕਟਰ ਹੁਣ ਜ਼ਿਆਦਾ ਤੇਲ ਖਾਊਗਾ, ਕੰਪਨੀ ਦੀ ਜਦੇ ਬਦਨਾਮੀ ਆ, ਇੱਕ ਮਿੰਟ ਨਹੀਂ ਲੱਗਦਾ ਬਦਨਾਮੀ ਹੋਣ ਨੂੰ।
ਆ ਫੋਨ ਚੱਕੀ।
ਇਹ ਆਪਾਂ ਵੀਰਾਂ ਨੂੰ ਮਾੜਾ ਚਲਾ ਕੇ ਦਿਖਾਈਏ, ਕਰੀਏ ਸਟਾਰਟ।
ਉਹਨੂੰ ਕਹ ਦੱਸ ਦੇ। ਹਾਂ,
ਮੈਂ ਇੱਥੇ ਸਾਈਡ ਤੇ ਹੀ ਰਹਿਣਾ, ਆਪਾਂ ਪੀਤੇ ਇੱਧਰ ਹੀ ਰਹਿੰਦੇ ਹਾਂ। ਤੂੰ ਨਾ ਇਸ ਹਿਸਾਬ ਨਾਲ ਇੱਧਰ ਇੱਧਰ ਰੱਖੀ ਸਾਈਡ ਤੇ, ਫਿਰ ਮਿੱਟੀ ਨਾ ਪਏਗੀ। ਦੇਖਦੇ ਆਪਾਂ ਹਲਦੀ ਡੂੰਘਾਈ ਡੂੰਘਾਈ। ਕਿਹੜੇ ਗੇਅਰ ਚਲਾਏਗਾ?
ਇੱਕ ਵਾਰੀ ਪਹਿਲੇ ਹਾਈ ਚ ਚਲਾਉਣੇ ਆ।
ਪਹਿਲੇ ਆਈ ਚ ਆਪਾਂ ਸਾਰੇ ਆ ਕੇ ਦੇਖਣੇ, ਭਾਵੇਂ ਬੰਦ ਹੋ ਜੇ।
ਜਿਹੜੇ ਜਿਹੜੇ ਗੇਅਰ 'ਚ ਤੁਰਿਆ ਉਹਨੇ ਹੀ ਤੋਰਾਂਗੇ।
ਹਾਂ,
ਸੋਲਾਂ ਸੌ ਚੱਕਰ ਤੇ ਆ।
ਮੈਨੇ ਦਿਖਾ ਦਿਖਾਈ ਪਿੱਛੇ ਆਪਣੇ ਪੀਤੇ, ਇੱਥੇ ਦਿਖਾਈ। ਹਾਂ ਤਾਂ ਤੁਹਾਡੀ ਬਹੁਤ ਡੂੰਘਾ ਹੈ ਨਾ, ਐਨੇ ਵਾਲਾ ਦੇ ਨੇ ਮੁੜਨਾ ਨਹੀਂ ਪਤੰਦਰ ਨੇ। ਮੋੜੀ ਰਾਜੇ, ਮੁੜਨਾ ਨਹੀਂ, ਮੁੜ ਗਿਆ ਏ। ਦੂਜਾ ਲਾਈ ਹੁਣ, ਦੂਜਾ।
ਦੂਜੇ 'ਚ ਦੂਜੇ 'ਚ
ਦੂਜੇ 'ਚ ਕੰਮ ਥੋੜਾ ਜਿਹਾ ਔਖਾ ਦਬਦਾ, ਦੂਜੇ 'ਚ ਦਬਦਾ। ਪਹਿਲੇ 'ਚ ਵਧੀਆ ਚੱਲੂ ਹਨਾ, ਜਾਂ ਟਾਪ ਲੋ 'ਚ ਹਾਂ, ਆਪਾਂ ਟਾਪ ਲੋ ਵੀ ਲਾ ਕੇ ਦੇਖਦੇ ਹਾਂ ਉਹਦਾ ਤੋਰਾ ਕਿੰਨਾ ਹੈਗਾ। ਮੁੜਨਾ ਨਹੀਂ ਸੀ ਹੁਣ ਇਹਨੇ ਵੈਸੇ, ਆਪਾਂ ਨੂੰ ਪਤਾ ਹੀ ਆ। ਤੀਜਾ ਤਾਂ ਰਹਿਣ ਦੀ, ਤੀਜੇ ਤਾਂ ਨਹੀਂ ਕੋਈ। ਟਾਪ ਲੋ ਲਾਈ।
ਕੰਟਰੋਲਰ ਸੈੱਟ ਕਰ ਲਈਏ।
ਹਾਂ ਹਾਂ, ਕਰ ਲਾ ਕਰ ਲਾ, ਜਿਵੇਂ ਆਪਾਂ ਖੇਤ ਚਲਾਉਣੇ ਉਵੇਂ ਕਰ ਲਾ।
ਤੀਜੇ 'ਚ ਲਾਵਾਂ?
ਨਹੀਂ, ਤੀਜੇ 'ਚ ਨਹੀਂ ਚੱਲਣਾ, ਇਹਨੇ ਹਟਣਾ ਨਹੀਂਗਾ।
ਨਹੀਂ, ਤੀਜੇ 'ਚ ਨਹੀਂ ਤੁਰਦਾ, ਦੂਜੇ ਹਾਈ 'ਚ ਸਹੀ ਤੁਰਦਾ।
ਦੂਜੇ 'ਚ ਵਧੀਆ। ਹਾਂ, ਡੰਡਾ ਵੀ ਥੋੜਾ ਜਿਹਾ ਹੈਗਾ ਹਨਾ, ਥੋੜਾ ਜਿਹਾ ਹੈਗਾ ਸੈੱਟ ਕਰਨ ਵਾਲਾ ਡੰਡਾ ਨਾ। ਟਾਪ ਲੋ ਲਈ, ਟਾਪ ਲੋ।
ਟਾਪ ਲੋ,
ਮਾੜਾ ਡੰਡਾ ਕੱਸ ਲਈਏ ਮਾੜਾ ਜਿਹਾ, ਆਈ ਸੋਡੀ ਕੱਸੀ ਮਾੜਾ ਜਿਹਾ, ਸੋਡੀ ਘਮਾਈ ਮਾੜਾ ਜਿਹਾ।
ਕੱਸ ਲਈਏ।
ਆਇਆ ਪੀਤੇ ਲਾਗੇ, ਵੀਰਾਂ ਨੂੰ ਪਤਾ ਲੱਗੇ। ਇੱਕ ਨਾ ਸੋਢੀ ਵੀਰ, ਅੱਜ ਆਪਣਾ ਵੀਰਾਂ ਨੂੰ ਜਾਣਕਾਰੀ ਦੇਣੀ, ਜਿਹੜੇ ਨਵੇਂ ਮੁੰਡੇ ਆ ਨਾ, ਉਹਨਾਂ ਨੂੰ ਆਪਾਂ ਕੱਦੂ ਦੇ ਵਿੱਚ ਟਰੈਕਟਰ ਕਿੱਥੇ ਬੰਨਣਾ, ਕੀ ਸਿਸਟਮ, ਉਹ ਸਾਰਾ ਦੱਸਣਾ।
ਮਾਰਨਾ
ਹਾਂ, ਕਈ ਵੀਰਾਂ ਨੂੰ ਨਾ ਪਤਾ ਨਹੀਂ ਹੈਗਾ।
ਬਸ ਕਰ, ਬਸ ਕਰ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ।
ਬਹੁਤ ਆ। ਟਾਪ ਲੋ ਚ ਮੋੜ ਦੇਈ ਉਧਰੋਂ।
ਬਹੁਤ ਤਕੜਾ, ਬਹੁਤ ਆ ਯਾਰ ਸਵਰਾਜ, ਐਵੇਂ ਤਾਂ ਨਹੀਂ ਮਿਲਦਾ, ਇੰਨਾ ਗੱਲਾਂ ਕਰਕੇ ਵਿਕੀ ਜਾਂਦਾ। ਹੂੰ ਉਹਦੇ ਲਈ ਬਹੁਤ ਵਧੀਆ। ਇੰਨੇ ਪੈਸੇ ਯਾਰ ਸੋਢੀ ਵੀਰ ਆਉਂਦਾ ਕੀ ਪੀਤੇ। ਇੱਧਰ ਆ ਜਾ, ਇੱਧਰ ਮਿੱਟੀ ਬਹੁਤ ਪਈ। ਟਾਪ ਲੋਚ ਤੋਰਾ ਘਟ ਜਾਂਦਾ।
ਟਾਪ ਲੋ ਤੋਰਾ ਘਾਟਾ,
ਹਾਂ, ਓਏ ਮੈਂ ਦੇਖਦਾ ਪਿਆ ਪਹਿਲਾਂ ਲਾਈ
ਦੂਜੇ ਆਈ ਚਲਾਇਆ,
ਦੂਜਾ ਖਿੱਚ ਲਊਗਾ, ਪਰ ਥੋੜੇ ਜਿਹੇ ਉੱਪਰ। ਦੂਜੇ ਥੋੜਾ ਦਬ ਕੇ ਤੁਰਦਾ, ਪਰ ਖਿੱਚ ਲਊ, ਏਡੀ ਗੱਲ ਨਹੀਂ।
ਮਰ ਗਿਆ
ਜਮਾ ਥੱਲੇ ਸਿੱਟਤਾ ਸੀ,
ਜਮਾ ਥੱਲੇ।
ਥੱਲੇ ਸਿੱਟ ਕੇ ਨਹੀਂ ਤੁਰਨਾ ਇਹਨਾਂ ਨੇ।
ਵਾਹਣ ਪੋਲਾ ਬਹੁਤ ਆ ਨਾ,
ਹੂੰ ਇੱਕ ਨਾ ਆਪਾਂ ਕੱਦੂ ਵਿੱਚ ਵੀ ਵੀਰਾਂ ਨੂੰ ਐਕਸਪੈਰੀਮੈਂਟ ਕਰ ਦਾਂਗੇ। ਸੋਢੀ ਵੀਰ ਆ ਜਾ ਲਾਗੇ। ਅੱਜ ਮੈਂ ਨਾ ਕੱਦੂ ਕਰਦਾ ਪਿਆ ਸੀ ਤੇ
ਵਾਹਣ ਇੱਥੇ ਅੱਗੇ ਫੋਰ ਬਾਈ ਫੋਰ ਨਾਲ ਵਾਹ ਕੇ ਗਏ ਆ।
ਪੋਲਾ ਹੋਣਾ ਨਾ।
ਨਹੀਂ ਆਹ ਤਾਂ ਚੱਲ ਹੁਣ ਵਾਇਆ ਵਾਹਣ, ਇਹ ਵੀ ਬੜਾ ਪੋਲਾ, ਫੋਰ ਬਾਈ ਫੋਰ ਦੇ ਪੱਬ ਚ ਗਿੰਦੇ ਜਾਂਦੇ ਆ ਵਾਹਣ ਚ ਤਾਂ।
ਅੱਛਾ, ਪੋਲੇ ਕਰਕੇ ਫਿਰ ਉਹ ਥੱਲੇ ਚਲੇ ਜਾਂਦੇ ਨਾ। ਮੇਰੀ ਗੱਲ ਸੁਣੋ ਹੁਣ ਤੁਸੀਂ ਦੋਵੇਂ ਨੇ ਆਪੋ ਆਪਣਾ ਤਜਰਬਾ। ਜਿਵੇਂ ਮੈਂ ਘਰੇ ਛੋਟੇ ਨੂੰ ਛੱਡ ਕੇ ਆਇਆ, ਉਹਨੂੰ ਕੱਦੂ ਕਰਨਾ ਨਹੀਂ ਆਉਂਦਾ, ਸਿੱਧੀ ਜੀ ਗੱਲ ਏ, ਕਈ ਬੰਦਿਆਂ ਨੂੰ ਨਹੀਂ ਆਉਂਦਾ ਹਨਾ, ਕੱਦੂ ਕਰਨਾ ਨਹੀਂ ਆਉਂਦਾ।
ਹੂੰ
ਕੱਦੂ ਦੇ ਵਿੱਚ ਰੂਟਾ ਮਾਰਨਾ, ਰੂਟਾਵੀਟਰ ਵੀ ਨਹੀਂ ਉਹਨੂੰ ਮਾਰਨਾ ਆਉਂਦਾ। ਮੈਂ ਉਦੋਂ ਹੀ ਸੋਚਿਆ ਸੀ, ਮੈਂ ਕਿਹਾ ਜੇ ਮੇਰੇ ਤੋਂ ਛੋਟੇ ਨੂੰ ਨਹੀਂ ਆਉਂਦਾ, ਇਹਦਾ ਮਤਲਬ ਬਹੁਤ ਵੀਰਾਂ ਨੂੰ ਨਹੀਂ ਪਤਾ ਹੋਣਾ। ਜਦੋਂ ਆਪਾਂ ਵਾਹਣ ਦੇ ਵਿੱਚ ਕੱਦੂ ਦੇ ਵਿੱਚ ਆਪਾਂ ਹਲ ਲਾਉਣੇ ਆ, ਉਦੋਂ ਆਪਾਂ ਕੰਟਰੋਲਰ ਨੂੰ ਮਤਲਬ ਕੀ ਸਿਸਟਮ ਹੈ, ਕਿੱਥੇ ਲਿੰਕ ਪਾਉਣੀ, ਸਾਰਾ ਕੁਝ ਦੱਸ ਤੁਹਾਡੀ ਜਿੰਨਾ ਕੁ ਤੈਨੂੰ ਪਤਾ।
ਨਹੀਂ ਪਤਾ
ਮੈਂ ਤਾਂ ਯਾਰ ਜ਼ਿਆਦਾਤਰ ਰੋਟਾਵੇਟਰ ਨਾਲ ਹੀ ਮਾਰਦਾ ਲਾਉਂਦਾ ਹਾਂ, ਮੈਂ ਲਿਫਟ ਕੰਟਰੋਲ ਨੂੰ ਕਰਕੇ ਸੈੱਟ, ਬਸ ਤਾਂ ਜਦੋਂ ਮੋੜ ਤੋਂ ਮੋੜਨਾ ਨਾ ਉਦੋਂ ਮਾੜੀ ਚੱਕਣੀ, ਫਿਰ ਉੱਥੇ ਸੈੱਟ ਜਿੱਥੇ ਕੀਤੀ ਉੱਥੇ ਇੱਕ ਲੈਵਲ ਤੇ ਲਗਾਉਂਦਾ, ਕੋਈ ਚੱਕਰ ਹੀ ਨਹੀਂ।
ਰੂਟਾਵੀਟਰ ਨਾਲ ਹਲ ਨਹੀਂ ਫਿਰਦਾ। ਹੂੰ ਹੂੰ ਮਾੜੀ ਚੱਕਣੀ ਤੁਰਿਆ
ਯਾਰ, ਕੱਦੂ ਚ ਜ਼ਿਆਦਾ ਡੂੰਘਾ ਤਾਂ ਆਪਾਂ
ਜਾਣੀ ਕਿ ਇੰਨੇ ਨਾਲ ਤਾਂ ਲੱਗਦਾ ਮਾਰ।
ਹੂੰ
ਹੁਣ ਟਰੈਕਟਰ ਵੱਡੇ ਆ ਗਏ, ਆਪਾਂ ਮਾਰਦੇ ਆ, ਨਹੀਂ ਤੇ ਪਹਿਲੇ ਬਜ਼ੁਰਗ ਟਰੈਕਟਰ ਦਾ ਜ਼ੋਰ ਨਹੀਂ ਲੱਗਣ ਦਿੰਦੇ ਹਲਾਂ ਤੇ ਕੱਦੂ 'ਚ।
ਹੂੰ ਹਾਂ, ਆਪਾਂ ਇੰਟਰ ਉਂਟਰ ਨਾਲ ਹੀ ਤੁਰੇ ਫਿਰਦੇ ਸੀ,
ਹੈ ਹੀ ਆਪਾਂ ਤਾਂ ਹੁਣ ਟਰੈਕਟਰ ਤੇ ਬੈਠੇ ਗਏ, ਆਪਾਂ ਤਾਂ ਥੱਲੇ ਲਾਲ ਮਿੱਟੀ ਕੱਢ ਦਿੰਨੇ ਤਾਂ ਨੂੰ।
ਕੱਢ ਦਿੰਨੇ ਆ।
ਉਹਦਾ ਵਾਹਣ ਵਾਹਣ ਦਾ ਰਾਜੇ ਨਾ, ਜਿਵੇਂ ਰੇਤਲੇ ਵਾਹਣ 'ਚ ਡੂੰਘਾ ਵਾਹੁਣਾ ਪੈਂਦਾ, ਪਾਣੀ ਰੁਕਣਾ ਰੁਕ ਜਾਏਗਾ। ਜਿਵੇਂ ਆਪਣੇ ਵਾਹਣ ਚੰਗੇ ਨੇ, ਇੱਥੇ ਤਾਂ ਲੋੜ ਹੀ ਨਹੀਂ, ਮਾੜਾ ਮੋੜ ਦਾ ਗਾਰਾ ਜਿਹਾ ਬਣਾ ਦੇ ਤੇ ਬਸ।
ਹੂੰ
ਤੇ ਕੰਟਰੋਲਰ
ਇੱਕ ਆ ਟਾਪ ਲਿੰਕ ਕੀਤੀ ਹੋਵੇ ਯਾਰ, ਤਾਂ ਥੋੜੀ ਜਿਹੀ ਲੰਮੀ ਕਰ ਲੇ ਕੱਦੂ 'ਚ, ਟਾਪ ਲਿੰਕ ਲੰਮੀ ਦਾ ਫਾਇਦਾ।
ਹੂੰ ਲੰਬੀ ਦਾ ਵੀ ਕਹਿਣ ਦਾ ਮਤਲਬ ਟਰੈਕਟਰ ਜੋ ਥੱਲੇ ਹਲ ਜਾਂਦੇ ਉਦੋਂ।
ਹਾਂ, ਚਾਹੇ ਰੋਟਾਵੇਟਰ ਵੀ ਮਾਰਨਾ ਆਪਾਂ, ਟਾਪ ਲਿੰਕ ਲੰਮੀ ਕੀਤੀ ਹੋਵੇ,
ਹੂੰ ਯਾਰ
ਰੂਟਾਵੇਟਰ ਤੇ ਲੰਮੀ ਚਾਹੀਦੀ, ਜਿਹੜਾ ਪਿਛਲਾ ਫੱਟਾ ਹੈ ਫਿਰ ਸਫਾਈ ਲਈ ਜਾਂਦਾ।
ਹੂੰ
ਸਫਾਈ ਲਈ ਆਉਂਦਾ। ਇੱਕ ਜ਼ਿਆਦਾ ਡੂੰਘਾ ਰੋਟਾਵੇਟਰ ਨਾ ਲਾਵੇ।
ਆਪਾਂ ਉਹਨਾਂ ਦੇ ਦੇਖੇ ਸੀ ਮਾਮਿਆਂ ਦੇ,
ਡੂੰਘਾ ਦਾ
ਹਾਂ, ਉਹ ਦੂਰਾ ਮਾਰਦੇ ਰੂਟਾਵੇਟਰ
ਉਹ ਤਾਂ ਦੂਰਾ ਮਾਰਦੇ ਜਮਾਂ ਹੀ ਕੱਦੂ ਦੇ ਵਿੱਚ ਹੀ ਉਹ ਤਾਂ ਡੋਬ ਦਿੰਦੇ ਰੂਟਰ।
ਸਾਰਾ ਡੁੱਬ। ਮੈਂ ਕਿਹਾ ਇੰਨਾ ਕੀ ਫਾਇਦਾ ਕੀ ਤੁਹਾਨੂੰ ਹੈਗਾ?
ਹਾਂ।
ਹੁੰਦਾ ਹਿਸਾਬ।
ਉਹ ਆਂਹਦੇ ਫਾਟਾਂ ਰਹਿ ਜਾਂਦੀਆਂ। ਮੈਂ ਕਿਹਾ ਫਾਟਾਂ ਤਾਂ ਸਹੀ ਰਹਿੰਦੀਆਂ ਹੀ ਨਹੀਂ ਕਿ ਜੋ ਮਰਜ਼ੀ, ਕਿਉਂਕਿ ਭੱਬਲ ਜੀ ਸਾਰੇ ਫੈਲ ਜਾਂਦੀ।
ਹੁਣ ਮੇਰੀ ਗੱਲ ਸੁਣ, ਨਵੀਂ ਹੁਣ ਮੰਨ ਕੇ ਚੱਲ ਆਪਣੇ ਹੈਗੇ ਨੇ ਕਈਆਂ ਬੰਦੇ ਨੇ ਸੁਹਾਗਾ ਮਾਰ ਕੇ ਸੁੱਕੇ ਵਾਹਣ 'ਚ ਪਾਣੀ ਛੱਡ ਕੇ ਝੋਨਾ ਲਵਾਇਆ।
ਹੂੰ ਹਾਂ ਲਾਇਆ, ਕਿੰਨੀਆਂ ਵੀਡੀਓ ਆਈਆਂ ਨੇ।
ਹਾਂ, ਤੇ ਉਹ ਜ਼ਿਆਦਾ ਵਧੀਆ ਝੋਨਾ, ਨਾ
ਹੂੰ
ਤੇ ਉਹ ਆਪਣੇ ਤਿੱਲੇ ਨੇ ਇੰਜ ਕੀਤਾ,
ਝੱਗ ਬਣੇ ਨਾ ਕੁਛ। ਐਵੇਂ ਆਪਾਂ ਤਾਂ ਕਮਲਿਆਂ ਨੂੰ ਤੇਲ ਸਾੜੀ ਜਾਂਦੇ, ਫਾਇਦਾ ਤਾਂ ਕੋਈ ਨਹੀਂ ਹੈਗਾ।
ਤਿੱਲੇ ਨੇ ਵੀ ਇੰਜ ਕੀਤਾ,
ਹਟ ਜਾਣਾ ਆਪਾਂ ਵੀ, ਹਟ ਜਾਣਾ ਆਪਾਂ।
ਹਾਂ,
ਤਿੱਲੇ ਨੇ ਵੀ ਇੰਜ ਕੀਤਾ।
ਹਾਂਜੀ ਨਾ
ਹਾਂ ਹਾਂ, ਇੰਜ ਝੋਨਾ ਲਾਇਆ
ਤਿੱਲੇ ਨੇ ਐਂ ਝੋਨਾ ਲਾਇਆ ਸੁੱਕੇ 'ਚ।
ਸੁੱਕੇ
ਉਹਨੇ, ਪੈਲੀ ਵਾਹ ਕੇ ਸੁਹਾਗਾ ਮਾਰਤਾ, ਬਸ ਪਾਣੀ ਛੱਡ ਕੇ ਝੋਨਾ ਲਾਉਣਾ ਹੁਣ ਉਹਨੇ।
ਹੂੰ ਹੂੰ
ਝੋਨਾ ਲਾਉਣਾ ਬਸ।
ਨਹੀਂ ਨਹੀਂ, ਪਾਣੀ ਛੱਡ ਕੇ ਤੇ ਫਿਰ ਪ- ਮਤਲਬ ਸਿੱਧਾ ਝੋਨਾ ਲਾ ਦੇਣਾ।
ਹਾਂ,
ਆ ਜਿਵੇਂ ਵਾਹਣ ਯਾਰ ਹਨਾ, ਇਹਨੂੰ ਆਪਾਂ ਨੂੰ ਇੱਕ ਨਾ ਹਲਾ ਨਾਲ ਵਾਹ ਦਿੱਤਾ, ਚੰਗੀ ਤਸੱਲੀ ਨਾਲ ਵਾਹ ਦੇਣਾ, ਦੋਹਰ ਲਾ ਕੇ ਸੁਹਾਗਾ ਮਾਰ ਕੇ ਵੱਟਾਂ ਪਾ ਕੇ ਪਾਣੀ ਛੱਡ ਦੇਣਾ, ਜਿੱਥੇ ਜਿੱਥੇ ਪੱਕੀ ਵੱਟ ਰੱਖਣੀ ਆਪਾਂ, ਤੇ ਪਾਣੀ ਛੱਡ ਕੇ ਤੇ ਬਾਅਦ ਝੋਨਾ ਲਵਾਈ ਜਾਣਾ।
ਹੂੰ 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 ਵੀ ਇਹਨੂੰ ਵਾਹੁਣਾ ਬੀਜਣਾ, ਬਾਅਦ 'ਚ ਕੱਦੂ ਕੁੱਦੂ ਕੁਛ ਨਹੀਂ ਕਰਨਾ।
ਕੁਛ ਨਹੀਂ ਕਰਨਾ,
ਪਰ ਪਾਣੀ ਦਾ ਉਹ ਉੱਥੇ ਕੰਮ ਕਰੇ ਜਿੱਥੇ ਪਾਣੀ ਜ਼ਿਆਦਾ।
ਤੇ ਯਾਰ
ਮੰਨ ਕੇ ਜਿਵੇਂ ਆਪਣੇ ਇੱਧਰ ਨਹਿਰੀ ਪਾਣੀ ਜ਼ਿਆਦਾ ਹੈ, ਜਾਂ ਮੋਟਰਾਂ ਤਕਰੀਬਨ ਬੰਦ ਹੀ ਰਹਿੰਦੀਆਂ ਨੇ।
ਅੱਛਾ, ਵੀ ਪਾਣੀ ਜ਼ਿਆਦਾ ਪੀਂਦਾ। ਹੂੰ ਹੂੰ
ਜਿੱਥੇ ਪਾਣੀ ਥੋੜ੍ਹਾ ਹੋਣਾ ਪੰਗਾ ਲੈ ਲੈ, ਮੰਨ ਕੇ ਰੇਤਲੇ ਵਾਹਣ 'ਚ ਮਾਰ ਕੇ ਸੁਹਾਗਾ ਤਾਂ ਪਾਣੀ ਨਹੀਂ ਖੜਨਾ।
ਹੂੰ ਤੇ ਕੱਦੂ ਦਾ ਆਪਾਂ ਤਾਂ ਹੀ ਕਰਦੇ ਨਾ, ਉਹ ਜੱਕ ਜਿਹਾ ਬਣ ਜੇ ਥੱਲੇ।
ਹੁਣ ਆਪਣੇ ਵਾਹਣਾਂ 'ਚ ਕੱਦੂ ਮਾਰ ਕੇ ਪਾਣੀ ਨਹੀਂ ਸੁੱਕਦਾ ਛੇਤੀ, ਇੱਧਰ ਨਹਿਰ ਦੇ ਨਾਲ ਨਾਲ ਮਾਰੀ ਨਾ, ਉੱਥੇ ਫਾਇਦਾ ਵੀ ਸੁੱਕੇ ਨੂੰ ਮਾਰੋ ਤੇ ਨਾ ਕੋਈ ਝੱਗ ਨਾ ਕੁਛ।
ਹੂੰ ਹੂੰ ਸਿੱਧਾ ਝੋਨਾ। ਤੇ ਭਈਏ ਲਾ ਦਿੰਦੇ ਆਪਣੇ ਮਜ਼ਦੂਰ ਵੀਰ ਵੀ, ਕਹਿਣ ਦਾ ਮਤਲਬ ਉਹਨਾਂ ਦੇ ਅਹ, ਪੋਲਾ ਹੀ ਹੁੰਦਾ, ਪੋਲਾ ਹੀ ਹੁੰਦਾ।
ਗੁਰੂ ਆ ਬੜਾ ਵਧੀਆ ਪੋਲਾ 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 ਐ। ਜਿੱਦਣ ਅੱਜ ਪਾਣੀ ਛੱਡਿਆ ਉਦਣ ਨਾ ਲਵਾਓ ਉਹਨੂੰ, ਅਗਲੇ ਦਿਨ ਲਵਾਓ।
ਹਾਂ, ਫਿਰ ਪਾਣੀ ਥੱਲੇ ਤੱਕ ਰਾਜੂ ਨਾ।
ਹਾਂ।
ਲਓ ਜੀ ਦਰਸ਼ਕ ਵੀਰੋ, ਇੱਕ ਤਾਂ ਸੀਗੀ Sawraj ਸੱਤ ਸੌ ਚੁਤਾਲੀ, ਇਹ ਹੈਗਾ ਐਕਸ ਟੀ, ਐਫ ਈ ਨਹੀਂ ਹੈਗਾ, ਐਕਸ ਟੀ। ਸੱਚ ਲੋ ਹਾਈ ਮੀਡੀਅਮ ਬੰਦ ਹੋ ਗਏ ਕਿ ਆਉਂਦੇ ਆ?
ਬੰਦ ਹੋ ਗਿਆ।
ਉਹ ਬੰਦ ਆ, ਸੱਤ ਸੌ ਚੁਤਾਲੀ ਚ ਬੰਦ ਆ, ਦੂਜੇ ਚ ਆਉਂਦੇ ਆ ਅੱਠ ਸੌ ਪਚਵੰਜਾ ਚ।
ਹਾਂ, ਸੱਤ ਸੌ ਚੁਤਾਲੀ 'ਚ ਬੰਦ ਆ। ਹਾਂ,
ਤੇ ਦੱਸਿਓ ਮੇਰਾ ਵੀਰ, ਅਸੀਂ ਕੁਛ ਕੁ ਜਾਣਕਾਰੀ ਜਿੰਨੀ ਕੁ ਸਾਡੇ ਤੋਂ ਹੋ ਸਕੀ, ਹਲ ਬੰਨਣ ਵਗੈਰਾ ਦੀ ਵੀ ਜਿੰਨਾ ਕੁ ਹੋ ਸਕਿਆ ਸਾਡੇ ਤੋਂ, ਤੇ ਝੋਨੇ ਬਾਰੇ ਵੀ। ਬਾਕੀ ਆਪਾਂ ਇਸ ਟਰੈਕਟਰ ਦਾ ਜਾਂ ਹੋਰ ਕਿਸੇ ਟਰੈਕਟਰ ਦਾ ਕੰਪੈਰੀਜ਼ਨ ਤੁਹਾਡੇ ਵਾਸਤੇ ਲੈ ਕੇ ਆਉਣੇ ਜਲਦੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।
ਅੱਠ ਸੌ ਪਚਵੰਜਾ ਨਾਲ ਵਾਵਾਂਗੇ ਕਿਸੇ ਦਿਨ।
ਇਹਨੂੰ ਹਾਂ, ਉਹਦੇ ਆਪਾਂ ਕੰਪੈਰੀਜ਼ਨ ਵੀ, ਡੀਜ਼ਲ ਖਰਚਾ ਵੀ ਕੱਢਾਂਗੇ।
ਹਾਂ, ਅੱਜ ਲੈ ਕੇ ਤਾਂ ਆਉਣਾ ਸੀ ਉਦੋਂ, ਮਗਰ ਰੂਟਾਵੇਟਰ ਪਾਇਆ ਹੋਇਆ, ਲਾਉਣ ਖੁਣੀ ਨਹੀਂ ਲੈ ਕੇ ਜਾਂਦਾ ਆਪਾਂ।
ਦੁਪਹਿਰ ਬੜੀ ਲੱਗੀ।
ਹਾਂ, ਦੁਪਹਿਰ ਬੜੀ ਲੱਗੀ ਇਹ ਤਾਂ ਸਹੀ ਸਹੀ ਤੁਰੇ ਫਿਰਦੇ ਆ, ਘਰੋਂ ਨਹੀਂ ਕੋਈ ਨਿਕਲ ਕੇ ਰਾਜੀ।
ਹਾਂ ਹਾਂ, ਤੇ ਅਸੀਂ ਨਾ ਤੁਹਾਡੇ ਵਾਸਤੇ ਅੱਠ ਸੌ ਪਚਵੰਜਾ ਤੇ ਇਹ ਦੋਨਾਂ ਦਾ ਇੱਕ ਤਾਂ ਕੰਪੈਰੀਜ਼ਨ ਕਰਾਂਗੇ, ਡੀਜ਼ਲ ਖਰਚਾ ਵੀ ਦੇਖਾਂਗੇ, ਜ਼ੋਰ ਦਾ ਵੀ ਦੇਖਾਂਗੇ।
ਹੂੰ।
ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਦੋ ਆਗਿਆ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।